ਨਸ਼ਾ ਛੱਡਣਾ ਚਾਹੁੰਦੇ ਨੇ ਆਪਣੇ ਆਪ ਤੋਂ, ਉੱਥੇ ਤੁਸੀਂ ਮੈਨੂੰ ਦੱਸੋ, ਆਪਾਂ ਉਹਨੂੰ ਉੱਥੇ ਜਮ੍ਹਾਂ ਕਰਾਵਾਂਗੇ। ਤੁਹਾਡਾ ਕੋਈ ਭਰਾ, ਤੁਹਾਡਾ ਕੋਈ ਮਦਦ ਕਰੋ, ਜਿਹੜਾ ਬੰਦਾ ਕੋਈ ਨਸ਼ਾ ਕਰਦਾ ਏ, ਆਪਾਂ ਉਹਨੂੰ ਨਸ਼ਾ ਛੁਡਾਈਏ, ਉਹਦੇ ਖਿਲਾਫ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ। ਅਸੀਂ ਕਾਰਵਾਈ ਕਰ ਰਹੇ ਜਿਹੜਾ ਨਸ਼ਾ ਵੇਚ ਰਿਹਾ ਜੀ। ਠੀਕ ਹੈ ਜੀ, ਤੇ ਸਾਡਾ ਸਾਥ ਦਿਓ। ਇੱਕ ਤੁਹਾਨੂੰ ਥੋੜ੍ਹੀ ਇਨਫੋਰਮੇਸ਼ਨ ਦੱਸ ਸਾਡੇ ਕੋਲ ਆਈ, ਅਸੀਂ ਉਹਨੂੰ ਫੜ ਕੇ ਜੇਲ੍ਹ ਭੇਜਤਾ, ਉਹਦੇ ਕੋਲ ਨਸ਼ਾ ਸਾਨੂੰ ਬਰਾਮਦ ਹੋਇਆ ਸੀ। ਤੇ ਇੱਕ ਅਸੀਂ ਚੇਨ ਤੋੜੀ ਹੈ ਜੋ ਵੱਡੀ ਗਿਣਤੀ।
ਸਰ, ਤੁਸੀਂ ਅੱਜ ਨਸ਼ਿਆਂ ਬਾਰੇ ਜੇ ਮੈਂ ਦੇਖ ਰਿਹਾ ਸੀਗਾ ਕਿ ਕਿਆ ਮੁਹਿੰਮ ਹੈ ਜਿਹੜੀ ਚਲਾਈ ਹੈ ਜਿਹੜੀ?
ਇਹ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਸਾਡੇ ਡੀਜੀਪੀ ਸਾਹਿਬ ਅਤੇ ਸਾਡੇ ਸੀਨੀਅਰ ਕਪਤਾਨ ਰੋਪੜ ਜ਼ਿਲ੍ਹੇ ਵੱਲੋਂ ਸਾਨੂੰ ਹਦਾਇਤ ਹੋਈ ਹੈ ਕਿ ਅਸੀਂ ਲੋਕਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਕਰੀਏ ਕਿ ਜਿਹੜੇ ਬੱਚੇ ਨਸ਼ਾ ਕਰ ਰਹੇ ਨੇ, ਉਹ ਸਾਡੇ ਲਈ ਦੋਸ਼ੀ ਨਹੀਂ ਹੈਗੇ, ਉਹ ਸਾਡੇ ਲਈ ਬਿਮਾਰ ਨੇ। ਸਾਨੂੰ ਉਹਨਾਂ ਬਾਰੇ ਦੱਸੋ, ਅਸੀਂ ਉਹਨਾਂ ਦਾ ਨਸ਼ਾ ਛੁਡਾਉਣ ਲਈ ਤੁਹਾਡੀ ਮਦਦ ਕਰਾਂਗੇ। ਤੇ ਦੂਜਾ, ਜਿਹੜੇ ਕੋਈ ਨਸ਼ਾ ਵੇਚ ਰਹੇ ਨੇ ਇਲਾਕੇ ਦੇ ਵਿੱਚ, ਸਾਨੂੰ ਉਹਨਾਂ ਬਾਰੇ ਜਾਣਕਾਰੀ ਦਿਓ ਤੇ ਤੁਹਾਡੀ ਜਿਹੜੀ ਉਹ ਹੈ ਆਇਡੈਂਟੀਟੀ ਹੈ, ਉਹ ਗੁਪਤ ਰੱਖ ਕੇ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ।
Thank you. ਤਾਂ ਕਿਵੇਂ ਦਾ ਲੱਗਿਆ ਤੁਹਾਨੂੰ?
ਇਹ ਸਾਡੇ ਪੰਜਾਬ ਪੁਲਿਸ ਦੇ ਐਸਐਚਓ ਸਾਹਿਬ ਨੇ ਰੋਪੜ ਸਿਟੀ ਤੋਂ, ਤੇ ਇਹਨਾਂ ਦਾ ਬਹੁਤ ਹੀ ਚੰਗਾ ਉਪਰਾਲਾ ਹੈ। ਪੂਰੇ ਪੰਜਾਬ ਪੁਲਿਸ ਦੀ ਟੀਮ, ਪੂਰੇ ਪੰਜਾਬ ਲੈਵਲ ਤੇ ਜਿਹੜਾ ਇਹਨਾਂ ਨੇ ਮੁਹਿੰਮ ਵਿੱਢੀ ਹੈ ਵੀ ਜਿਹੜੇ ਨਸ਼ਾ ਕਰਦੇ ਨੇ, ਉਹ ਇੱਕ ਮਰੀਜ਼ ਦੇ ਤੌਰ ਤੇ, ਐਜ਼ ਏ ਮਰੀਜ਼ ਦੇ ਤੌਰ ਤੇ ਲੈ ਰਹੇ ਨੇ ਉਹਨੂੰ, ਤੇ ਉਹਨੂੰ ਠੀਕ ਕਰਨ ਦਾ ਟੀਚਾ ਮਿੱਥਿਆ ਇਹਨਾਂ ਨੇ। ਬਹੁਤ ਹੀ ਵਧੀਆ ਉਪਰਾਲਾ। ਤੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਕਰਨ ਦੀ ਇਹਨਾਂ ਨੇ ਜਿਹੜਾ ਟੀਚਾ ਮਿੱਥਿਆ ਵੀ ਬਹੁਤ ਹੀ ਚੰਗਾ ਉਪਰਾਲਾ ਹੈ। ਸਾਨੂੰ ਸ਼ਹਿਰ ਵਾਸੀਆਂ ਨੂੰ ਬਹੁਤ ਹੀ ਵਧੀਆ ਸੁੱਖ ਦਾ ਸਾਹ ਮਿਲੂਗਾ ਜਿਹੜਾ, ਕਿਉਂਕਿ ਬਹੁਤ ਜ਼ਿਆਦਾ ਨਸ਼ਾ ਰੋਪੜ ਸ਼ਹਿਰ ਦੇ ਵਿੱਚ ਹੋਇਆ ਹੋਇਆ ਸੀ।
ਵਧੀਆ ਜਾਣਕਾਰੀ ਸ਼ੇਅਰ ਕੀਤੀ ਹੈ ਕਿ ਨਸ਼ਾ ਕਰਨ ਵਾਲਿਆਂ ਦੀ ਨੂੰ ਬਿਲਕੁਲ ਕੀ ਕਹਿੰਦੇ ਆ?
ਇਹ ਜੀ ਜੋ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਵੀ ਚੱਲ ਰਹੀ ਹੈ, ਅਸੀਂ ਮਤਲਬ ਸਾਨੂੰ ਮਿਲ ਕੇ ਹੀ ਪੁਲਿਸ ਦੇ ਸਹਿਯੋਗ ਨਾਲ ਸਾਨੂੰ ਜਿਹੜੇ ਸਮਗਲਰ ਹੈ, ਸਾਨੂੰ ਮਿਲ ਕੇ ਸਾਥ ਦੇ ਕੇ ਸਾਨੂੰ ਇਹਨਾਂ ਦੇ ਠੱਲ੍ਹ ਤਾਂ ਹੀ।
ਉਹ ਬੱਚੇ ਜਿਹੜਾ ਨਸ਼ਾ ਛੱਡਣਾ ਚਾਹੁੰਦੇ ਨੇ ਆਪਣੇ ਆਪ ਤੋਂ, ਉੱਥੇ ਤੁਸੀਂ ਮੈਨੂੰ ਦੱਸੋ, ਆਪਾਂ ਉਹਨੂੰ ਉੱਥੇ ਜਮ੍ਹਾਂ ਕਰਾਵਾਂਗੇ।